ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਹਨਾ, ਆਪਣੇ ਧੂਰੀ ਬੁਟੀਕ ਤੋਂ ਹੀ ਸ਼ੇਅਰ ਕਰਾਂਗੇ। ਆਪਣਾ Kaur Sandhu boutique and beauty salon Dhuri ਆਪਾਂ ਨੇ ਖੋਲ੍ਹਿਆ ਹਨਾ। ਤੇ ਆਪਾਂ ਅੱਗੇ ਆਪਣਾ ਘਰੇ ਵੀ ਕੰਮ ਸੀਗਾ, ਅੱਗੇ ਆਪਾਂ ਘਰੇ ਕੰਮ ਕਰਦੇ ਸੀਗੇ। ਅੱਜ ਆਪਾਂ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕੱਪੜੇ ਦੀ ਕਰ ਰਹੇ ਹਾਂ। ਬਹੁਤ ਹੀ ਸਸਤੇ ਰੇਟਾਂ ਤੇ ਜਿਹੜਾ ਹੈਗਾ ਕੱਪੜਾ ਦੇਵਾਂਗੇ, ਬਹੁਤ ਸਸਤੇ ਰੇਟਾਂ ਤੇ ਸਾਰੀ ਵੈਰਾਈਟੀ ਦਿਖਾਵਾਂਗੇ। ਜੇ ਕਿਸੇ ਵੀ ਮੇਰੀ ਭੈਣ ਨੇ ਆਨਲਾਈਨ ਆਰਡਰ ਕਰਨਾ ਹੈ ਨਾ, ਉਹ ਵੀ ਕਰ ਸਕਦਾ। ਆਪਾਂ ਉੱਪਰ ਆਪਣਾ ਨੰਬਰ ਮੈਂਸ਼ਨ ਕਰ ਦਾਂਗੇ, ਉਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਹਨਾ ਸਾਨੂੰ ਭੇਜ ਸਕਦੇ ਹੋ, ਪੇਮੈਂਟ ਕਰ ਸਕਦੇ ਹੋ। ਜਿਹੜਾ ਹੈਗਾ ਤੁਹਾਡਾ ਆਰਡਰ ਤੁਹਾਡੇ ਘਰ ਪਹੁੰਚ ਜੂਗਾ। ਤੁਸੀਂ ਇੱਥੇ ਵੀ ਕਢਵਾ ਸਕਦੇ ਹੋ, ਆਪਦਾ ਸਕਰੀਨਸ਼ਾਟ ਲੈ ਕੇ ਪੇਮੈਂਟ ਸਾਨੂੰ ਕਰਕੇ ਹਨਾ, ਤੁਸੀਂ ਇੱਥੇ ਵੀ ਆਪਦਾ ਕਢਵਾ ਸਕਦੇ ਹੋ ਸੂਟ। ਪਰ ਜਿਹੜਾ ਜਲਦੀ ਕਰਿਓ ਜੀ, ਕਈ ਵਾਰੀ ਹਨਾ ਜਦੋਂ ਤੁਸੀਂ ਮੰਗਦੇ ਹੋ ਉਦੋਂ ਨੂੰ ਸੇਲ ਹੋ ਜਾਂਦਾ। ਵੈਸੇ ਤਾਂ ਸਾਡੇ ਕੋਲ ਚਾਰ ਚਾਰ ਪੰਜ ਪੰਜ ਇੱਕ ਨਾਲ ਦੇ ਹੈਗੇ ਆ, ਦੇ ਸਕਦੇ ਹਾਂ ਅਸੀਂ ਇੱਕ ਕਲਰ ਦੇ। ਕਈ ਵਾਰੀ ਇੰਨੇ ਕੁ ਜ਼ਿਆਦਾ ਆਰਡਰ ਆ ਜਾਂਦੇ ਨੇ, ਅਸੀਂ ਵੀ ਨਹੀਂ ਚਾਹੁੰਦੇ ਵੀ ਕੋਈ ਖਾਲੀ ਮੁੜੇ ਹਨਾ, ਸਾਨੂੰ ਐ ਵੀ ਹਰ ਇੱਕ ਨੂੰ ਦਈਏ ਆਪਣੇ ਬਿਲਕੁਲ ਸਸਤੇ ਰੇਟਾਂ ਤੇ। ਆਪਣਾ ਚੈਲੰਜ ਹੈ, ਜੇ ਆਪਣੇ ਰੇਟ ਦਾ ਕੋਈ ਕੱਪੜਾ ਦੇ ਦੇ, ਕੋਈ ਵੀ ਐ ਨਹੀਂ ਹੈਗਾ, ਤੁਹਾਨੂੰ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਇਆ ਹਰ ਇੱਕ ਸੂਟ ਸਸਤਾ ਮਿਲੂਗਾ। ਤੇ ਆਪਣੇ ਕੋਲੇ ਸ਼ੁਰੂ ਕਰਦੇ ਹਾਂ ਜੀ, ਜਿਹੜਾ ਹੈਗਾ ਸ਼ੁਰੂ ਤੋਂ ਘੱਟ ਤੋਂ ਘੱਟ ਰੇਂਜ 'ਚ ਜਿਹੜੇ ਹੈਗੇ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਹੈਗੇ ਆ। ਤੇ ਜਿੱਦਾਂ ਆਪਾਂ ਇੰਨੇ ਇੰਨੇ ਪੈਸੇ ਲਾ ਦਿੰਨੇ ਆ ਆਪਾਂ, ਦੇਖੋ ਇੱਧਰ ਆਪਣੇ ਲੱਗੇ ਹੋਏ ਆ। ਇਹ ਮੈਂ ਤੁਹਾਨੂੰ ਇੱਕ ਇੱਕ ਖੁੱਲਾ ਪੀਸ ਵੀ ਦਿਖਾਊਂ, ਇਹਨਾਂ ਨਾਲ ਦੇ ਕਲਰ ਡਿਜ਼ਾਈਨ ਤੁਹਾਨੂੰ ਸਾਰੇ ਦਿਖਾਊਂ ਜਿਹੜੇ ਆਪਣੇ ਕੋਲੇ ਬੰਦ ਪਏ ਆ ਹਨਾ। ਚਲੋ ਜੀ, ਆਪਾਂ ਫਿਰ ਕਰਦੇ ਹਾਂ ਵੀਡੀਓ ਤੁਹਾਡੇ ਨਾਲ ਸ਼ੁਰੂ ਸਟਾਰਟ। ਲਓ ਜੀ, ਇਹ ਵਾਲਾ ਸੂਟ ਜਿਹੜਾ ਹੈਗਾ, ਦੇਖੋ ਇਹ ਵਾਲਾ ਸੂਟ ਆਪਾਂ ਦਿਖਾਉਣੇ ਆ ਤੁਹਾਨੂੰ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ ਆ। ਖੋਲ ਕੇ ਮੈਂ ਦਿਖਾਉਣੀ ਆ, ਇੱਕ ਪੀਸ ਆਪਾਂ ਖੋਲ ਕੇ ਜ਼ਰੂਰ ਦਿਖਾਵਾਂਗੇ ਤੁਹਾਡੇ ਸਾਰਾ। ਇਹਦੇ 'ਚ ਕਲਰ ਕਾਫੀ ਹੈਗੇ ਆ ਆਪਣੇ ਕੋਲੇ। ਇਹ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਕਮੀਜ਼ ਦੇ ਸਾਰੇ ਵਰਕ ਹੈਗਾ, ਕਲੀਆਂ ਵਾਲੀ ਦੇਖੋ ਪੈਨਲ ਲੈਸ ਵਾਂਗ ਆਪਣੇ ਜਿਹੜੇ ਹੈਗਾ ਵਰਕ ਹੋਇਆ ਹੋਇਆ, ਥ੍ਰੈਡ ਵਰਕ। ਇਹ ਜਿਹੜੀ ਹੈਗੀ ਸ਼ਰਟ ਹੈਗੀ ਜੀ, ਆ ਦੇਖੋ ਇਹ ਜਿਹੜੀ ਹੈਗੀ ਸਲਵਾਰ ਹੈਗੀ ਹੈ ਜੀ, ਬਾਟਮ ਹੈਗੀ ਹੈ, ਬਾਟਮ ਤੇ ਵੀ ਜਿਹੜਾ ਹੈਗਾ ਵਰਕ ਹੈਗਾ ਆ। ਦੁਪੱਟਾ ਦੇਖੋ, ਇਹਦੇ ਨਾਲ ਟਾਈ ਐਂਡ ਡਾਈ ਦਾ ਮਸਲੀਨ ਦਾ ਦੁਪੱਟਾ ਹੈਗਾ, ਸੈਮੀ ਮਸਲੀਨ ਹੈ ਜੀ ਇਹ। ਆ ਦੇਖੋ ਫੋਰ ਸਾਈਡ ਜਿਹੜੀ ਹੈਗੀ ਲੈਸ ਲੱਗੀ ਹੋਈ ਹੈ, ਵਿੱਚ ਦੇਖੋ ਜਿੱਦਾਂ ਇਸ ਤਰ੍ਹਾਂ ਦੁਪੱਟਾ ਹੈਗਾ, ਸਿੱਪੀ ਲੱਗੀ ਹੋਈ ਹੈ ਹਲਕੀ ਹਲਕੀ। ਇਹਦਾ ਰੇਟ ਆਪਣੇ ਕੋਲੇ ਹੈਗਾ ਜੀ ਅੱਠ ਸੌ ਰੁਪਈਆ। ਮੈਂ ਕੱਲਾ ਕੱਲਾ ਸੂਟ ਦਿਖਾਊਂ, ਤੁਸੀਂ ਸਕਰੀਨਸ਼ਾਟ ਲੈ ਲੈ ਸਕਦੇ ਹੋ। ਆਪਣਾ ਧੂਰੀ ਦੇ ਵਿੱਚ ਆਪਣਾ ਬੁਟੀਕ ਹੈ, ਤੁਸੀਂ ਜਿੱਥੋਂ ਮਰਜ਼ੀ ਜਿਹੜਾ ਹੈਗਾ ਸਾਡੇ ਕੋਲੋਂ ਫੋਨ ਵਗੈਰਾ ਕਰਕੇ ਇੱਥੋਂ ਵੀ ਲੈਣ ਆ ਸਕਦੇ ਹੋ, ਤੇ ਬਾਕੀ ਤੁਸੀਂ ਸਾਡੇ ਤੋਂ ਆਨਲਾਈਨ ਆਰਡਰ ਵੀ ਕਰ ਸਕਦੇ ਹੋ ਜਿਹੜੇ ਮਰਜ਼ੀ। ਇਹ ਦੇਖੋ ਮੈਂ ਇਹਨਾਂ ਦੇ ਕਲਰ ਦਿਖਾਉਣ ਲੱਗੀ ਆ। ਇਹ ਜਿਹੜਾ ਹੈਗਾ ਦੇਖੋ ਪੈਰਟ ਜਿਹਾ ਕਲਰ ਹੈ, ਵਾਈਟ ਸਲਵਾਰਾਂ ਦੇ ਨਾਲ ਹੈਗਾ। ਇਹ ਵਾਲਾ ਦੇਖੋ ਕਲਰ ਹੈਗਾ ਜੀ, ਇੱਕ ਇਹ ਵਾਲਾ ਕਲਰ ਹੈਗਾ ਆ।
ਇਹਦੇ ਵਿੱਚ ਸਾਰੇ ਕਲਰ ਦਿਖਾਵਾਂਗੀ ਮੈਂ ਤੁਹਾਨੂੰ। ਦੇਖੋ ਫਰੋਜੀ ਕਲਰ ਕਿੰਨਾ ਸੋਹਣਾ, ਵਾਈਟ ਤੇ ਫਰੋਜੀ। ਸਾਰਿਆਂ ਦੇ ਜਿਹੜੇ ਟਾਈ ਐਂਡ ਡਾਈ ਦੁਪੱਟੇ ਮਿਲਣਗੇ ਜੀ। ਬਲੈਕ ਕਲਰ, ਕਾਫੀ ਕਾਫੀ ਕਲਰ ਆ ਜੀ। ਮੈਂ ਹੋਰ ਵੀ ਦਿਖਾਉਣ ਲੱਗੀ ਆ ਜਿਹੜੇ ਆਪਣੇ ਕੋਲੇ ਹੋਰ ਵੀ ਹੈਗੇ ਆ। ਇਹਦੇ ਨਾਲ ਦੇ ਕਾਫੀ ਕਲਰ ਆਪਣੇ ਕੋਲੇ ਹੈਗੇ ਆ। ਆ ਦੇਖੋ, ਆ ਦੇਖੋ, ਇਹ ਕਿੰਨਾ ਸੋਹਣਾ ਕਲਰ ਹੈ। ਇਸ ਤਰ੍ਹਾਂ ਬਾਟਮ ਵਰਕ। ਇੱਕ ਇਹ ਵਾਲਾ ਕਲਰ ਹੈ, ਇਹਨੂੰ ਆਪਾਂ ਮਸਟਰਡ ਵੀ ਨਹੀਂ ਕਹਿ ਸਕਦੇ, ਥੋੜਾ ਜਿਹਾ ਡਾਰਕ। ਇੱਕ ਇਹ ਕਲਰ ਹੈ ਜੀ। ਛੇ ਸੌ ਛੇ ਸੂਟ ਨੇ ਜੀ, ਛੇ ਕਲਰ ਨੇ, ਸੌਰੀ। ਅੱਠ ਸੌ ਰੁਪਇਆ ਰੇਟ ਹੈ ਜੀ। ਦੇਖੋ, ਇਹ ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ ਦੇ ਸੂਟ ਵਿਕ ਰਹੇ ਨੇ, ਆਪਣੇ ਕੋਲ ਇਹਦਾ ਰੇਟ ਹੈਗਾ ਜੀ ਅੱਠ ਸੌ ਰੁਪਇਆ। ਤੁਸੀਂ ਇਹ ਦੇਖੋ, ਸਾਰੇ ਕਲਰ ਆਪਾਂ ਨੇ ਤੁਹਾਨੂੰ ਦਿਖਾਤੇ। ਤੁਸੀਂ ਜਿਹੜਾ ਮਰਜ਼ੀ ਧਿਆਨ ਨਾਲ ਵੀਡੀਓ ਦੇਖਿਆ ਕਰੋ ਜੀ ਭੈਣਾ, ਫਿਰ ਬਾਅਦ ਚੋਂ ਜਿਹੜਾ ਹੈਗਾ ਫਿਰ ਪੁੱਛਦੇ ਰਹਿੰਦੇ ਨੇ ਕਿ ਪ੍ਰਾਈਸ ਦੱਸੋ, ਪ੍ਰਾਈਸ ਦੱਸੋ। ਆਪਾਂ ਨੇ ਅੱਠ ਸੌ ਰੁਪਏ ਇਹ ਜਿਹੜੇ ਸਾਰੇ ਕਲਰ 'ਚ ਸੂਟ ਦਿਖਾਏ ਨੇ, ਇਹਨਾਂ ਦਾ ਰੇਟ ਹੈਗਾ ਅੱਠ ਸੌ ਰੁਪਏ। ਬਹੁਤ ਸੋਹਣੇ ਸੋਹਣੇ ਸੂਟ ਨੇ। ਹੁਣ ਆਪਾਂ ਜਿਹੜੇ ਹੈਗੇ ਅਗਲੇ ਸ਼ੁਰੂ ਕਰਦੇ ਹਾਂ ਤੁਹਾਡੇ ਨਾਲ। ਅਗਲਾ ਆਪਣਾ ਆ ਗਿਆ ਜੀ, ਦੇਖੋ ਇਹ ਵਾਲਾ ਸੂਟ, ਇਹ ਵਾਲਾ ਸੂਟ ਆ ਗਿਆ। ਆਪਾਂ ਇੱਕ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੇ ਆ ਇਹਦੇ 'ਚ। ਇਹ ਦੇਖੋ, ਇਹ ਜਿਹੜਾ ਹੈਗਾ ਮਸਲੀਨ ਚਾਕਲੇਟ ਕੱਪੜਾ ਚੱਲਿਆ ਹੋਇਆ ਜੀ। ਆਫ ਵਾਈਟ ਦੀ ਸਲਵਾਰ ਹੈਗੀ ਆ, ਪੌਂਚਾ ਵਰਕ, ਮੂਹਰੀ ਤੇ ਵਰਕ ਹੈਗਾ ਆ, ਸ਼ਰਟ ਵੀ ਵਰਕ ਇਹਨਾਂ ਦੀ। ਬਾਕੀ ਮੇਨ ਗੱਲ ਜਿਹੜੀ ਹੈਗੀ, ਇਹਨਾਂ ਦੀ ਕੋਈ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਆਪਾਂ ਖੋਲ ਕੇ ਦਿਖਾਵਾਂਗੇ, ਕੋਈ ਗੱਲ ਨਹੀਂ, ਤੁਹਾਨੂੰ ਸਾਰਾ ਜਿਹੜਾ ਹੈਗਾ ਖੋਲ ਕੇ ਚੈੱਕ ਕਰਵਾਵਾਂਗੇ ਜੀ। ਦੇਖੋ, ਇਸ ਤਰ੍ਹਾਂ ਜਿਹੜਾ ਵਰਕ ਹੈਗਾ ਆ। ਇਹ ਸੂਟ ਦਾ ਰੇਟ ਹੈਗਾ ਜੀ ਹਜ਼ਾਰ ਰੁਪਇਆ, ਹਜ਼ਾਰ ਰੁਪਇਆ ਰੇਟ ਹੈ। ਜਿਹਨੇ ਕਿਸੇ ਨੇ ਵੇਚਣ ਵਾਸਤੇ ਕੱਪੜਾ ਲੈਣਾ, ਉਹ ਵੀ ਸਾਡੇ ਕੋਲੋਂ ਲੈ ਸਕਦਾ। ਉਹਨਾਂ ਨੂੰ ਆਪਾਂ ਉਹੋ ਜਿਹੇ ਮਾਰਜਨ ਤੇ ਜਿਹੜਾ ਹੈਗਾ ਦੇਵਾਂਗੇ ਜੀ। ਇਹ ਦੇਖੋ, ਗਲੇ ਦਾ ਵੀ ਵਰਕ ਹੈ, ਲੈਂਥ ਵੀ ਬਹੁਤ ਜ਼ਿਆਦਾ ਹੈਗੀ ਇਹਦੀ। ਜੇ ਤੁਹਾਡੀ ਘੱਟ ਆਉਂਦੀ ਹੈ, ਤੁਸੀਂ ਇਹਨੂੰ ਇਸ ਤਰ੍ਹਾਂ ਫੋਲਡ ਵੀ ਕਰ ਸਕਦੇ ਹੋ, ਹਨਾ? ਨਹੀਂ ਤੁਸੀਂ ਇਹਦੀ ਵਧਾ ਵੀ ਸਕਦੇ ਹੋ ਲੈਂਥ। ਤੇ ਇਹ ਇਹਦਾ ਦੁਪੱਟਾ ਵੀ ਦਿਖਾ ਦਿੰਦੇ ਹਾਂ ਜੀ। ਇਹ ਹੈਗਾ ਮੂਹਰੀ ਤੇ ਵਰਕ, ਹਜ਼ਾਰ ਰੁਪਇਆ ਰੇਟ ਹੈਗਾ ਜੀ ਇਹਨਾਂ ਦਾ, ਇਹਦਾ ਸੂਟ ਦਾ। ਕਾਫੀ ਜਿਹੜੇ ਹੈਗੇ ਕਲਰ ਹੈਗੇ, ਸਾਰੇ ਕਲਰ ਮੈਂ ਦਿਖਾਊਂ। ਆਰਡਰ ਜਲਦੀ ਕਰਿਆ ਕਰੋ ਜੀ, ਹਨਾ? ਕਈ ਵਾਰੀ ਫਿਰ ਐਦਾਂ ਹੁੰਦਾ ਵੀ ਸੇਲ ਆਊਟ ਹੋ ਜਾਂਦੇ ਆ। ਵੈਸੇ ਤਾਂ ਸਾਡੇ ਕੋਲ ਇਹਨਾਂ ਨਾਲ ਦੇ ਹੁੰਦੇ ਆ, ਫਿਰ ਵੀ ਕਿਉਂਕਿ ਕੱਪੜਾ ਬਹੁਤ ਜ਼ਿਆਦਾ ਸੇਲ ਹੁੰਦਾ ਹੈ ਆਪਣਾ, ਸਸਤੇ ਰੇਟ ਲਾਏ ਹੁੰਦੇ ਨੇ। ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹਦਾ ਦੁਪੱਟਾ ਹੈਗਾ, ਮਸਲੀਨ ਦਾ ਦੁਪੱਟਾ ਹੈਗਾ ਜੀ। ਚਾਕਲੇਟ ਜਿਹੜਾ ਨਵਾਂ ਕੱਪੜਾ ਚੱਲਿਆ ਹੋਇਆ, ਉਹਦਾ ਸੂਟ ਹੈਗਾ। ਆ ਦੇਖੋ, ਇਸ ਤਰ੍ਹਾਂ ਫੋਰ ਸਾਈਡ ਲੈਸ, ਪੂਰਾ ਫੁੱਲ ਸਾਈਜ਼ ਦਾ ਜਿਹੜਾ ਹੈਗਾ ਦੁਪੱਟਾ ਹੈਗਾ ਜੀ। ਇੱਕ ਹਜ਼ਾਰ ਰੁਪਏ ਦਾ ਰੇਟ ਹੈਗਾ। ਆਪਾਂ ਇਹਦੇ ਕਲਰ ਦਿਖਾਵਾਂਗੇ। ਆ ਦੇਖੋ, ਆਪਣੇ ਕੋਲੇ ਕੋਈ ਠੱਗੀ ਠੋਰੀ ਵਾਲੀ ਗੱਲ ਨਹੀਂ, ਆਪਣੇ ਨਾਲ ਦੀ ਨਾਲ ਰੇਟ ਲੱਗੇ ਹੁੰਦੇ ਆ। ਇਹ ਆਪਣੇ ਉੱਪਰ ਜਿਹੜੇ ਕੱਲਾ ਕੱਲਾ ਸੂਟ ਖੋਲ ਕੇ ਲਾਇਆ ਹੋਇਆ ਸੀਗਾ ਹਨਾ, ਉਹਨਾਂ ਦੇ ਰੇਟ ਆਪਾਂ ਦਿਖਾ ਰਹੇ ਆ। ਮੈਂ ਤੁਹਾਨੂੰ ਇਹਨਾਂ ਦੇ ਕਲਰ ਵੀ ਦਿਖਾਵਾਂਗੀ। ਦੇਖੋ, ਇਹ ਵਾਲਾ ਕਲਰ ਆ ਗਿਆ, ਸਾਰੇ ਨਵਾਂ ਚਾਰਟ। ਦੇਖੋ, ਆਹ ਵਾਲਾ ਕਲਰ ਹੈ ਇਹਦੇ ਵਿੱਚ। ਆਫ ਵਾਈਟ ਜਿਹੜੀਆਂ ਹੈਗੀਆਂ ਸਲਵਾਰਾਂ ਹੈਗੀਆਂ ਜਿਹਦੇ ਨਾਲ। ਆਹ ਦੇਖੋ, ਕਿੰਨਾ ਸੋਹਣਾ ਮਹਿੰਦੀ ਕਲਰ ਹੈਗਾ। ਇਹ ਸਕਾਈ ਬਲੂ ਜਿਹਾ ਕਲਰ ਆ ਗਿਆ ਜਿੱਦਾਂ ਹਨਾ। ਬਹੁਤ ਸੋਹਣੇ ਨਵੇਂ ਜਿਹੇ ਕਲਰ ਹੈਗੇ ਆ ਇਹਦੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਕਿਉਂਕਿ ਬਹੁਤ ਜ਼ਿਆਦਾ ਕੱਪੜਾ, ਬਹੁਤ ਜਲਦੀ ਕੱਪੜਾ ਸੇਲ ਹੁੰਦਾ ਜੀ ਹਨਾ। ਫਿਰ ਜਿਹੜੀਆਂ ਭੈਣਾਂ ਨੇ ਉਰੇ ਆ ਕੇ ਖਰੀਦਣਾ, ਉਹ ਸਾਡੇ ਕੋਲੇ ਖਰੀਦ ਸਕਦੀਆਂ ਨੇ। ਆਪਣਾ ਕੱਕੜਵਾਲ ਚੌਂਕ ਪੈ ਜਾਂਦਾ ਜੀ। ਕੱਕੜਵਾਲ ਚੌਂਕ ਦੇ ਵਿੱਚ ਧੂਰੀ ਆਪਣਾ ਜਿਹੜਾ ਹੈਗਾ ਬੁਟੀਕ ਹੈਗਾ ਆ, ਬੁਟੀਕ ਦਾ ਕੰਮ ਹੈ। ਤੁਸੀਂ ਜਦੋਂ ਮਰਜ਼ੀ ਆ ਕੇ ਤਸੱਲੀ ਕਰਕੇ ਵੀ ਆਪਦਾ ਕੱਪੜਾ ਖਰੀਦ ਸਕਦੇ ਹੋ। ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਸਾਹਮਣੇ ਜਿਹੜੀ ਗਲੀ ਆ, ਉਹਦੇ ਵਿੱਚ ਆਪਣਾ ਜਿਹੜਾ ਹੈਗਾ ਬੁਟੀਕ ਹੈਗਾ ਜੀ, Kaur Sandhu ਬੁਟੀਕ, ਉੱਥੇ ਬੋਰਡ ਲੱਗਿਆ ਹੋਇਆ ਆਪਣਾ। ਅਗਲਾ ਆਪਣੇ ਕੋਲੇ ਹੈਗਾ ਇਹ ਵਾਲਾ ਸੂਟ ਜੀ। ਆਪਾਂ ਇੱਕ ਸੂਟ ਤੁਹਾਨੂੰ ਖੋਲ ਕੇ ਵੀ ਦਿਖਾ ਦਾਂਗੇ। ਦੇਖੋ ਜੀ, ਇਹਦਾ ਰੇਟ ਵੀ ਜਿਹੜਾ ਹੈਗਾ ਹਜ਼ਾਰ ਰੁਪਇਆ ਹੈਗਾ, ਹਜ਼ਾਰ ਰੁਪਇਆ। ਪਾਰਟੀ ਵੇਅਰ ਸੂਟ ਹੈਗੇ ਆ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਵਿਆਹ ਸ਼ਾਦੀਆਂ ਦੇ ਵਿੱਚ ਪਾਓ, ਹੰਢਾਓ, ਕੋਈ ਉਹ ਗੱਲ ਨਹੀਂ ਹੈਗੀ। ਬਹੁਤ ਸੋਹਣੇ ਸੂਟ ਹੈਗੇ ਆ। ਲੁੱਟ ਤੋਂ ਬਚੋ, ਲੁੱਟ ਤੋਂ ਬਚੋ, ਕਿਉਂਕਿ ਸਾਰੀਆਂ ਜਿਹੜੀਆਂ ਮੇਰੀਆਂ ਭੈਣਾਂ ਖਰੀਦਦੀਆਂ ਰਹਿੰਦੀਆਂ ਨੇ, ਸਾਰਿਆਂ ਨੂੰ ਪਤਾ ਹੀ ਆ ਹਨਾ ਵੀ ਕੀ ਰੇਟ ਚੱਲਦੇ ਆ। ਇਹ ਵੀ ਮਸਲੀਨ ਦਾ ਸੂਟ ਹੈਗਾ ਆ। ਆ ਦੇਖੋ, ਗਲੇ ਤੇ ਵੀ ਜਿੱਦਾਂ ਪੈਚ ਵਰਕ, ਔਰਗੰਜਾ ਔਰਗੰਜਾ ਲੱਗਿਆ ਹੋਇਆ ਜੀ। ਔਰਗੰਜਾ ਦਾ ਪੈਚ ਵਰਕ ਹੋਇਆ ਹੋਇਆ ਇਹਦੇ ਉੱਤੇ। ਇਹ ਸਾਈਡ ਵਰਕ ਆਉਂਦਾ ਆ। ਤੁਸੀਂ ਇੱਧਰ ਜਿਹੜਾ ਹੈਗਾ ਗਲੇ ਦਾ ਵੀ ਹੈਗਾ ਨਾਲ। ਇਹ ਸਾਰਾ ਆਲ ਓਵਰ ਸੂਟ ਹੈਗਾ ਜੀ, ਤੇ ਇਹਦੇ ਨਾਲ ਦੁਪੱਟਾ ਜਿਹੜਾ ਹੈਗਾ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜੀ। ਇਹ ਦੇਖੋ, ਇਹ ਵਾਲਾ ਜਿਹੜਾ ਹੈਗਾ ਇਹਦਾ ਦੁਪੱਟਾ ਹੈਗਾ। ਦੁਪੱਟਾ ਵੀ ਜਿਹੜਾ ਨਵੇਂ ਉਹਦਾ ਹੀ ਹੈਗਾ, ਨਵੀਂ ਜਿਹੀ ਚੀਜ਼ ਹੀ ਆਈ ਹੈ। ਆ ਦੇਖੋ, ਮੈਂ ਨੇੜੇ ਲਾ ਕੇ ਕੈਮਰਾ ਦਿਖਾਵਾਂਗੀ। ਦੇਖੋ, ਇਸ ਤਰ੍ਹਾਂ ਦਾ ਦੁਪੱਟਾ ਹੈ, ਲਾਈਨਿੰਗ ਮਸਲੀਨ ਵਾਲਾ ਦੁਪੱਟਾ ਹੈ। ਸਾਰੇ ਦੇ ਵਿੱਚ ਵਰਕ ਹੈ, ਫੋਰ ਸਾਈਡ ਲੈਸ ਲੱਗੀ ਹੋਈ ਹੈ, ਸਾਰੇ ਦੇ ਵਿੱਚ ਵਰਕ ਹੈਗਾ ਜੀ ਦੁਪੱਟੇ ਦੇ ਵਿੱਚ। ਬਹੁਤ ਫੁੱਲ ਸਾਈਜ਼ ਦਾ ਦੁਪੱਟਾ, ਦੇਖੋ ਤੁਹਾਨੂੰ ਦਿਖਦਾ ਹੀ ਹੋਏਗਾ। ਦੇਖੋ, ਪੂਰਾ ਵੱਡਾ ਦੁਪੱਟਾ ਹੈਗਾ। ਜਿੱਦਾਂ ਮਰਜ਼ੀ ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਇਹ ਸੂਟ ਪਾ ਸਕਦੇ ਹੋ। ਇਹਦੇ ਵੀ ਆਪਾਂ ਕਲਰ ਦਿਖਾਵਾਂਗੇ ਜੀ। ਇਹ ਵੀ ਹਜ਼ਾਰ ਰੁਪਏ ਦਾ। ਆ ਦੇਖੋ, ਇਹ ਆਪਣਾ ਉੱਪਰ ਲੱਗਿਆ ਹੋਇਆ ਸੀਗਾ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜ਼ਿਆਦਾ ਲਾ ਦਾਂਗੇ। ਦੇਖੋ, ਆਪਣੇ ਰੇਟਾਂ ਦੀਆਂ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਆਪਣੇ ਉੱਪਰ ਪਰਚੀਆਂ ਲੱਗੀਆਂ ਹੋਈਆਂ ਨੇ। ਕੋਈ ਜਿੱਦਾਂ ਮਰਜ਼ੀ ਆ ਕੇ ਖਰੀਦ ਸਕਦਾ। ਇਹ ਨਹੀਂ ਹੈਗਾ ਕਿਸੇ ਨੂੰ ਜ਼ਿਆਦਾ ਦੱਸਿਆ ਜਾਊ ਜਾਂ ਕਿਸੇ ਨੂੰ ਘੱਟ ਦੱਸਿਆ ਜਾਊਗਾ। ਇੱਕ ਇਹ ਕਲਰ ਹੈ ਜਿਹਦੇ ਵਿੱਚ ਪਿਸਤਾ ਕਲਰ, ਪਿਸਤਾ ਕਲਰ ਆ ਗਿਆ। ਇਹ ਜਮਾਂ ਹੀ ਨਵਾਂ ਜਿਹਾ ਕਲਰ ਹੈਗਾ ਆ ਤੇ ਬਹੁਤ ਸੋਹਣੇ ਜਿਹੜੇ ਹੈਗੇ ਨੇ। ਇਹ ਵੀ ਬਹੁਤ ਸੋਹਣਾ ਸੂਟ ਹੈਗਾ ਜੀ। ਬਹੁਤ ਜ਼ਿਆਦਾ ਵੈਰਾਈਟੀ ਆਈ ਹੋਈ ਆਪਣੇ ਕੋਲੇ, ਆਪਾਂ ਤੁਹਾਡੇ ਨਾਲ ਸਾਰੀ ਸ਼ੇਅਰ ਕਰਾਂਗੇ। ਅਗਲੇ ਆਪਣੇ ਕੋਲੇ ਇਹ ਵਾਲੇ ਸੂਟ ਆਏ ਨੇ ਜੀ। ਕਾਟਨ ਸਿਮਰ ਦਾ ਸੂਟ ਹੈਗਾ ਆ, ਨਾਲ ਟੈਬੀ ਮਸਲੀਨ ਦੇ ਦੁਪੱਟੇ ਹੈਗੇ ਆ। ਦੇਖੋ, ਕਲਰ ਬਹੁਤ ਸੋਹਣੇ ਆ, ਸਾਰਿਆਂ ਤੇ ਸੇਮ ਰੇਟ ਹੈਗਾ ਆ। ਆ ਦੇਖੋ ਜੀ, ਇਹਦੇ ਨਾਲ ਦੇ ਮੈਂ ਤੁਹਾਨੂੰ ਖੋਲ ਕੇ ਵੀ ਦਿਖਾਵਾਂਗੀ। ਚਲੋ ਇੱਕ ਸੂਟ ਆਪਾਂ ਖੋਲ ਕੇ ਦਿਖਾ ਦਿੰਨੇ ਆ।
ਆ ਦੇਖੋ, ਆਲ ਓਵਰ ਸੂਟ ਹੈਗਾ ਸਾਰਾ। ਦੇਖੋ, ਨੇੜੇ ਲਾ ਕੇ ਮੈਂ ਕੈਮਰਾ ਦਿਖਾਵਾਂਗੀ। ਕਾਟਨ ਜਿਹੜਾ ਹੈਗਾ ਸਿਮਰ, ਵਧੀਆ ਵਾਲਾ ਕਾਟਨ ਸਿਮਰ ਹੈ। ਇਹਦੇ ਵਿੱਚ ਕੋਈ ਲਾਈਨਿੰਗ ਨਹੀਂ ਲੱਗਦੀ, ਵਿਦਆਊਟ ਲਾਈਨਿੰਗ ਬਣਨਾ ਆ ਇਹ। ਟੈਬੀ ਮਸਲੀਨ ਦਾ ਦੁਪੱਟਾ ਹੈਗਾ ਜੀ, ਦੇਖੋ ਕਿੰਨਾ ਸੋਹਣਾ। ਪੂਰੇ ਫੁੱਲ ਸਾਈਜ਼ ਦੇ ਦੁਪੱਟੇ, ਪੂਰੇ ਫੁੱਲ ਸਾਈਜ਼ ਦੇ ਦੁਪੱਟੇ ਨੇ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਇਹਦੇ 'ਚ ਕਲਰ ਆਪਣੇ ਕੋਲੇ ਕਾਫੀ ਆਇਆ। ਇਹ ਦੇਖੋ, ਇਹ ਜਿੱਦਾਂ ਪਿੰਕ ਜੇ ਕਲਰ 'ਚ ਆ ਗਿਆ, ਇਹ ਗਾਜਰੀ ਜੇ ਕਲਰ 'ਚ ਆ ਗਿਆ, ਹਨਾ। ਇਹ ਦੇਖੋ, ਜਿਹੜਾ ਨਵਾਂ ਜਿਹਾ ਕਲਰ ਚੱਲਿਆ ਹੋਇਆ, ਨਾ ਤਾਂ ਆਪਾਂ ਇਹਨੂੰ ਮਸਟਰਡ ਕਹਿ ਸਕਦੇ ਹਾਂ, ਨਾ ਤੋਤੇ ਰੰਗਾ ਜਿਹਾ ਕਹਿ ਸਕਦੇ ਹਾਂ, ਹਨਾ। ਪੈਰਟ ਜਾਂ ਹੋਰ ਹੀ ਕਲਰ ਹੈ। ਇਹ ਗ੍ਰੇ ਕਲਰ ਆ ਗਿਆ। ਆ ਦੇਖੋ, ਸਾਰਿਆਂ ਤੇ ਆਪਣੇ ਜਿੱਦਾਂ ਪਰਚੀਆਂ ਲੱਗੀਆਂ ਹੋਈਆਂ ਨੇ ਰੇਟ ਦੀਆਂ। ਦੁਪੱਟੇ ਹੀ ਬਹੁਤ ਸੋਹਣੇ ਨੇ ਇਹਨਾਂ ਦੇ, ਡਿਜ਼ਾਈਨਿੰਗ ਦੁਪੱਟਿਆਂ ਦੀ ਬਹੁਤ ਸੋਹਣੀ ਹੈ। ਇਹਦੇ 'ਚ ਕਾਫੀ ਕਲਰ ਮਿਲ ਜਾਣਗੇ। ਦੇਖੋ, ਇਹ ਜਿੱਦਾਂ ਥੋੜਾ ਜਿਹਾ ਡਾਰਕ ਆ ਗਿਆ, ਇਹ ਉਸ ਤੋਂ ਥੋੜਾ ਜਿਹਾ ਲਾਈਟ ਆ ਗਿਆ। ਨਾ ਇਹਨੂੰ ਆਪਾਂ ਪਿਸਤਾ ਕਲਰ ਕਹਿ ਸਕਦੇ ਹਾਂ, ਜਿੱਦਾਂ ਮਸਟਰਡ ਥੋੜਾ ਜਿਹਾ ਲਾਈਟ ਆ ਗਿਆ। ਆ ਦੇਖੋ, ਇੱਕ ਨਾਲ ਹੀ ਇਹ ਆ ਗਿਆ ਮਰਜੰਟਾ ਕਲਰ, ਹਲਕਾ ਜਿਹਾ ਮਰਜੰਟਾ, ਜ਼ਿਆਦਾ ਵੀ ਨਹੀਂ। ਦੁਪੱਟੇ ਹੀ ਬਹੁਤ ਜ਼ਿਆਦਾ ਸੋਹਣੇ ਆ, ਓਰੀਜਨਲ ਜਿਹੜੇ ਹੈਗੇ ਮਸਲੀਨ ਟਾਈਪ ਦੇ ਦੁਪੱਟੇ ਹੈਗੇ ਆ ਜੀ। ਦੇਖੋ, ਲਾਈਨਿੰਗ ਵਾਲੇ ਦੁਪੱਟੇ ਆ ਮਸਲੀਨ ਦੇ, ਬਹੁਤ ਸੋਹਣੇ ਸੂਟ ਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈਗਾ ਦੁਪੱਟਿਆਂ ਦਾ। ਇਹਦੇ ਵੀ ਤੁਸੀਂ ਸਾਡੇ ਤੋਂ ਜਦੋਂ ਮਰਜ਼ੀ ਤੁਸੀਂ ਆਰਡਰ ਦੇ ਸਕਦੇ ਹੋ। ਬਹੁਤ ਸੋਹਣਾ ਕੱਪੜਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ। ਇਹਦਾ ਰੇਟ ਹੈਗਾ ਜੀ ਤੇਰਾਂ ਸੌ ਪੰਜਾਹ ਰੁਪਏ। ਆਪਣੇ ਕੋਲੇ ਹੈਗੇ ਨੇ ਜੀ ਇਹ ਵਾਲੇ ਸੂਟ, ਇੱਕ ਆਪਾਂ ਤੁਹਾਨੂੰ ਖੋਲ ਕੇ ਵੀ ਦਿਖਾ ਦਾਂਗੇ। ਆ ਦੇਖੋ, ਆ ਜਿਹੜਾ ਹੈਗਾ ਜਿੱਦਾਂ ਪੇਠੀਆ ਜਿਹਾ ਕਲਰ ਕਹਿ ਦਈਏ ਨਾ ਆਪਾਂ, ਉਹ ਵਾਲਾ ਕਲਰ ਆ ਗਿਆ, ਮਿੱਠਾ ਮਿੱਠਾ ਜਿਹਾ ਪੀਲਾ, ਵਿੱਚ ਗ੍ਰੇ ਹੈਗਾ। ਇਹ ਵੀ ਜਿਹੜਾ ਹੈਗਾ ਸਿਮਰ ਕਾਟਨ ਦਾ ਸੂਟ ਹੈਗਾ ਜੀ। ਸਾਫ ਸਲਵਾਰ ਹੈ ਇਹਦੀ, ਪਲੇਨ ਆ ਜਿਹੜੀ ਹੈਗੀ ਬਾਟਮ ਹੈਗੀ, ਮੈਚਿੰਗ ਸੂਟ ਹੈਗਾ ਆ। ਆਹ ਬਾਟਮ ਹੈਗੀ ਇਹਦੇ ਵਿੱਚ। ਤੇ ਇਹ ਆਪਾਂ ਇੱਕ ਸੂਟ ਖੋਲ ਕੇ ਦਿਖਾ ਦਾਂਗੇ। ਚੌਦਾਂ ਸੌ ਰੁਪਏ ਦਾ ਰੇਟ ਹੈ। ਸਾਰਾ ਤੁਹਾਨੂੰ ਖੋਲ ਕੇ ਦਿਖਾਵਾਂਗੇ ਦੁਪੱਟਾ ਵਗੈਰਾ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ, ਇੰਨਾ ਕੁ ਜ਼ਿਆਦਾ ਲਾਈਟ ਵੇਟ ਲਾਈਟ ਵੇਟ ਕੱਪੜਾ ਹੈਗਾ ਆ, ਬਿਨਾਂ ਲਾਈਨਿੰਗ ਤੋਂ ਬਣੂਗਾ ਜੀ ਇਹ। ਤੁਹਾਡੀ ਚੁਆਇਸ ਹੈ, ਤੁਸੀਂ ਲਾਈਨਿੰਗ ਲਗਵਾ ਵੀ ਸਕਦੇ ਹੋ, ਵੈਸੇ ਬਿਨਾਂ ਲਾਈਨਿੰਗ ਤੋਂ ਵੀ ਬਣ ਜੂ। ਇਹ ਸ਼ਰਟ ਦਾ ਜਿਹੜਾ ਹੈਗਾ, ਸ਼ਰਟ ਹੈਗੀ ਹੈ ਜੀ ਇਹਦੀ, ਪਲੇਨ ਜਿਹੜੀ ਹੈਗੀ ਬਾਟਮ ਹੈਗੀ। ਦੇਖੋ, ਹਲਕੀ ਹਲਕੀ ਜੀ ਬਾਟਮ ਦੇ ਵਿੱਚ ਲਾਈਨਿੰਗ ਹੈਗੀ ਹੈ। ਤੇ ਦੁਪੱਟਾ ਪਿਓਰ ਮਸਲੀਨ, ਪਿਓਰ ਮਸਲੀਨ ਦਾ ਦੁਪੱਟਾ ਹੈ ਜੀ। ਜਿਹੜੀ ਚੀਜ਼ ਕਹਿ ਕੇ ਵੇਚਾਂਗੇ, ਜਿਹੜੀ ਚੀਜ਼ ਹੋਊਗੀ ਉਹੀ ਕਹਿ ਕੇ ਵੇਚਾਂਗੇ, ਕਿਉਂਕਿ ਕੋਈ ਤੁਸੀਂ ਉਰੇ ਆ ਕੇ ਵੀ ਖਰੀਦ ਸਕਦੇ ਹੋ, ਆਪਣੀ ਕੋਈ ਹੇਰਾ ਫੇਰੀ ਵਾਲੀ ਗੱਲ ਨਹੀਂ ਹੈਗੀ। ਤੁਸੀਂ ਸਾਡੇ ਤੋਂ ਆਨਲਾਈਨ ਵੀ ਮੰਗਵਾ ਸਕਦੇ ਹੋ, ਆਪਾਂ ਉੱਪਰ ਨੰਬਰ ਮੈਂਸ਼ਨ ਕਰ ਦਾਂਗੇ। ਆਪਣੀ ਜਿਹੜਾ ਹੈਗਾ ਬੁਟੀਕ ਹੈਗਾ ਜੀ ਧੂਰੀ ਦੇ ਵਿੱਚ, Kaur Sandhu boutique and beauty salon, Kakkarwal ਚੌਂਕ, ਦਸ਼ਮੇਸ਼ ਨਗਰ ਦੇ ਸਾਹਮਣੇ ਆਪਣਾ ਬੋਰਡ ਲੱਗਿਆ ਹੋਇਆ, ਉੱਥੇ ਆਪਣਾ ਬੁਟੀਕ ਹੈਗਾ ਆ ਧੂਰੀ ਦੇ ਵਿੱਚ, ਬਰਨਾਲਾ ਰੋਡ ਦੇ ਉੱਪਰ। ਤੁਸੀਂ ਜਦੋਂ ਮਰਜ਼ੀ ਸਾਡੇ ਤੋਂ ਆ ਕੇ ਵੀ ਜਿਹੜੇ ਹੈਗੇ ਕੱਪੜੇ ਖਰੀਦ ਸਕਦੇ ਹੋ, ਤੁਸੀਂ ਜਿਹੜੇ ਹੈਗੇ ਆਨਲਾਈਨ ਵੀ ਮੰਗਵਾ ਸਕਦੇ ਹੋ।
ਸਕਰੀਨਸ਼ਾਟ ਲੈ ਸਕਦੀਆਂ ਨੇ ਮੇਰੇ ਭੈਣਾਂ। ਇਹਦੇ ਕਲਰ ਦਿਖਾਉਣੀ ਆ ਮੈਂ ਤੁਹਾਨੂੰ। ਇੱਕ ਕਲਰ ਇਹਦਾ ਸੇਲ ਹੋ ਗਿਆ, ਚਾਰ ਕਲਰ ਸੀਗੇ। ਇਹ ਦੇਖੋ, ਜਿੱਦਾਂ ਇਹ ਪਿੰਕ ਕਲਰ ਆ ਗਿਆ। ਦੇਖੋ, ਆਪਣੇ ਕੱਲੇ ਕੱਲੇ ਸੂਟ ਤੇ ਜਿੱਦਾਂ ਪਰਚੀ ਲੱਗੀ ਹੋਊ ਰੇਟ ਦੀ। ਇਹ ਦੇਖੋ, ਇਹ ਜਿੱਦਾਂ ਮੈਂ ਤੁਹਾਨੂੰ ਦਿਖਾਤਾ ਪਹਿਲਾਂ ਹਨਾ, ਇਹ ਮਸਟਰਡ ਜਿਹਾ ਕਲਰ ਆ ਗਿਆ, ਪੇਠੀਆ ਜਿਹਾ ਕਲਰ ਕਹਿ ਦਈਏ, ਮਸਟਰਡ ਨਹੀਂ ਕਹਿ ਸਕਦੇ। ਇਹ ਜਿਹੜਾ ਹੈਗਾ ਪਿੰਕ ਜਿਹਾ ਕਲਰ ਆ ਗਿਆ, ਗਾਜਰੀ ਜਾਂ ਪਿੰਕ, ਵਿੱਚ ਸਕਿਨ ਜਿਹਾ ਕਲਰ ਸਾਰਿਆਂ ਦੇ ਹੈਗਾ ਆ। ਬਹੁਤ ਸੋਹਣੇ ਸੂਟ ਨੇ। ਇਹਦੇ ਵਿੱਚ ਤਿੰਨ ਕਲਰ ਆ, ਇੱਕ ਕਲਰ ਆਪਣੇ ਕੋਲੇ ਸੇਲ ਹੋ ਚੁੱਕਿਆ ਜੀ। ਲਓ ਜੀ, ਇੱਕ ਆਪਣੇ ਕੋਲੇ ਹੈਗੇ ਨੇ ਇਹ ਵਾਲੇ ਸੂਟ। ਇਹ ਵੀ ਜਿਹੜਾ ਬਿਲਕੁਲ ਨਵਾਂ ਕਲਰ ਹੈਗਾ ਆ, ਚਾਕਲੇਟ ਜਿਹੜਾ ਹੈਗਾ ਕੱਪੜਾ ਹੈਗਾ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ, ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ ਕਿਉਂਕਿ ਇਹਦਾ ਬੁਟੀਕ ਪੀਸ ਹੈ ਬਿਲਕੁਲ। ਆ ਦੇਖੋ, ਬੁਟੀਕ ਪੀਸ ਜਿਹੜਾ ਹੈਗਾ ਸੂਟ ਹੈਗਾ ਆ। ਘੇਰੇ ਦਾ ਦੇਖੋ ਕਿੰਨਾ ਸੋਹਣਾ ਵਰਕ ਹੈ, ਗਲੇ ਦਾ ਵੀ ਹੈਗਾ। ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ, ਤੁਸੀਂ ਜਿੰਨੀ ਮਰਜ਼ੀ ਕਰਾ ਸਕਦੇ ਹੋ। ਨਾਲੇ ਜਿਹੜਾ ਹੈਗਾ ਬਾਟਮ ਵਰਕ ਹੈਗਾ ਆ। ਇਹਦੇ ਵੀ ਚਾਰ ਕਲਰ ਸੀਗੇ, ਦੋ ਕਲਰ ਆਪਣੇ ਜਿਹੜੇ ਹੈਗੇ ਸੇਲ ਹੋ ਗਏ ਨੇ। ਆਹ ਦੇਖੋ, ਬਾਟਮ ਵਰਕ, ਮੂਹਰੀਆਂ ਤੇ ਇਹ ਵਾਲੀ ਵਰਕ ਹੈਗਾ। ਇਹਦਾ ਦੁਪੱਟਾ ਵੀ ਬੜਾ ਸੋਹਣਾ ਹੈ, ਆਪਾਂ ਦੁਪੱਟਾ ਵੀ ਤੁਹਾਨੂੰ ਦਿਖਾ ਦਿੰਦੇ ਆ। ਮਸਲੀਨ ਦਾ ਫੁੱਲ ਸਾਈਜ਼ ਦਾ ਜਿਹੜਾ ਹੈਗਾ ਦੁਪੱਟਾ ਹੈਗਾ ਜੀ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਦੁਪੱਟਾ ਹੈਗਾ, ਮਸਲੀਨ ਦਾ ਦੁਪੱਟਾ ਹੈ ਜੀ। ਫੋਰ ਸਾਈਡ ਜਿੱਦਾਂ ਲੈਸ ਲੱਗੀ ਹੋਈ ਹੈਗੀ। ਆ ਦੇਖੋ, ਸਾਰੇ ਦੁਪੱਟੇ ਦੇ ਉੱਪਰ ਵਰਕ ਹੋਇਆ ਹੋਇਆ, ਬਹੁਤ ਸੋਹਣੇ ਨੇ, ਪਾਰਟੀ ਵੇਅਰ ਸੂਟ ਨੇ। ਗਿਆਰਾਂ ਸੌ ਪੰਜਾਹ ਇਹਦਾ ਰੇਟ ਹੈ ਜੀ, ਸਾਢੇ ਗਿਆਰਾਂ ਸੌ ਦਾ ਸੂਟ ਹੈ। ਇਹਦੇ ਚ ਦੋ ਹੀ ਕਲਰ ਰਹੇ ਆਪਣੇ ਕੋਲੇ। ਆ ਦੇਖੋ, ਵੀਡੀਓ ਬਣਾਉਣ ਤੋਂ ਪਹਿਲਾਂ ਹੀ ਦੋ ਕਲਰ ਆਪਣੇ ਸੇਲ ਹੋ ਗਏ ਨੇ, ਸੇਲ ਆਊਟ ਹੋ ਗਿਆ। ਇੱਕ ਕਲਰ ਇਹ ਵਾਲਾ, ਇਹ ਵੀ ਹੋਰ ਹੀ ਨਵਾਂ ਜਿਹਾ ਕਲਰ ਹੈਗਾ, ਜਿੱਦਾਂ ਚੈਰੀ ਜਿਹਾ ਕਲਰ ਕਹਿ ਦਈਏ ਆਪਾਂ, ਉਹ ਵਾਲਾ ਕਲਰ ਹੈਗਾ ਆ। ਤੇ ਇੱਕ ਆਪਣੇ ਕੋਲੇ ਇਹ ਵਾਲੇ ਨੇ। ਲਓ ਜੀ, ਜਿੰਨੀ ਕੁ ਆਪਣੇ ਕੋਲੇ ਕੱਪੜਾ ਆਇਆ ਨਾ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕੀਤੀ ਹੈ। ਇਹ ਆਪਾਂ ਦੋ ਭਾਗਾਂ ਦੇ ਵਿੱਚ ਤੁਹਾਡੇ ਨਾਲ ਵੀਡੀਓ ਤੁਹਾਡੇ ਕੋਲੇ ਆ ਜਾਊਗੀ, ਕਿਉਂਕਿ ਇੱਕ ਵੀਡੀਓ ਬਾਹਲੀ ਜ਼ਿਆਦਾ ਲੰਬੀ ਹੋ ਜਾਂਦੀ ਹੈ ਨਾ, ਦੋ ਭਾਗਾਂ ਦੇ ਵਿੱਚ ਆਊਗੀ। ਕੱਪੜਾ ਬਹੁਤ ਜ਼ਿਆਦਾ ਆਇਆ ਹੋਇਆ, ਹਜੇ ਵੀ ਮੇਨ ਮੇਨ ਜਿਹਾ ਦਿਖਾਇਆ। ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਜ਼ਰੂਰ ਆ ਕੇ ਸਾਨੂੰ ਮਿਲਿਓ ਜੀ। ਧੂਰੀ ਦੇ ਵਿੱਚ ਆਪਾਂ ਹੈਗੇ ਆ ਦਸ਼ਮੇਸ਼ ਨਗਰ ਦੇ ਸਾਹਮਣੇ ਕੱਕੜਾਲ ਚੌਂਕ ਤੇ, ਜਿਹੜੇ ਹੈਗਾ ਇੱਥੇ ਰਿਸ਼ੀ ਡਾਕਟਰ ਹੈ ਆਪਣੇ ਖੂੰਜੇ ਤੇ, ਤੇ ਆਯੁਰਵੈਦਿਕ ਡਾਕਟਰ ਹੈਗਾ ਦਸ਼ਮੇਸ਼ ਨਗਰ ਦੇ ਸਾਹਮਣੇ ਆਪਣਾ ਬੋਰਡ ਲੱਗਿਆ ਹੋਇਆ, Kaur Sandhu boutique and beauty salon. ਆਪਣੇ ਬੁਟੀਕ ਦੇ ਵਿੱਚੋਂ ਤੁਸੀਂ ਜਿਹੜਾ ਮਰਜ਼ੀ ਕੱਪੜਾ ਖਰੀਦ ਸਕਦੇ ਹੋ, ਜਿਹੜਾ ਮਰਜ਼ੀ ਕੱਪੜਾ ਤੁਸੀਂ ਸਿਲਾਈ ਕਰ ਸਕਦੇ ਹੋ। ਆਪਣਾ ਸਿਲਾਈ ਦਾ ਵੀ ਕੰਮ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਸਿਲਾਈ ਦਾ ਜਾਂ ਬਿਊਟੀਸ਼ਨ ਦਾ ਕੋਰਸ ਕਰਨਾ, ਉਹ ਵੀ ਸਾਡੇ ਕੋਲੇ ਕਰ ਸਕਦੇ ਨੇ। ਆਪਾਂ ਤੋਂ ਕੋਈ ਵੀ ਤੁਸੀਂ ਜਿਹੜੀ ਹੈਗੀ ਬਿਊਟੀ ਦੀ ਜਿਹੜੀ ਮਰਜ਼ੀ ਸਰਵਿਸ ਲੈ ਸਕਦੇ ਹੋ। ਆਪਣਾ ਸਲੂਨ ਵੀ ਵਿੱਚ ਹੀ ਹੈਗਾ, ਸਾਰਾ ਕੁਝ ਆਪਣਾ ਇਕੱਠਾ ਹੀ ਹੈ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀਆਂ ਲਾਈਨਿੰਗਾਂ, ਹਰ ਇੱਕ ਤਰ੍ਹਾਂ ਦੀਆਂ ਲਾਈਨਿੰਗਾਂ। ਜੇ ਤੁਸੀਂ ਸੂਟ ਸਿਉਣਾ ਦੇਣਾ ਚਾਹੁੰਦੇ ਹੋ, ਇੱਥੋਂ ਲੈ ਕੇ ਇੱਥੇ ਵੀ ਦੇਣਾ ਚਾਹੁੰਦੇ ਹੋ, ਜਾਂ ਆਪਣਾ ਲੈ ਕੇ ਆ ਰਹੇ ਹੋ ਲਾਈਨਿੰਗ ਵਿੱਚ ਇੱਥੋਂ ਹੀ ਲਗਵਾਉਣਾ ਚਾਹੁੰਦੇ ਹੋ, ਆਪਾਂ ਆਪਣੇ ਕੋਲੇ ਸਿਮਰ ਦੇ, ਮਸਲੀਨ ਦੇ ਮੈਚਿੰਗ ਸਾਰੇ ਸੂਟ ਹੁੰਦੇ ਆ। ਤੁਸੀਂ ਜਿਹੋ ਜਿਹਾ ਮਰਜ਼ੀ ਸਾਡੇ ਕੋਲੋਂ ਕੱਪੜਾ ਖਰੀਦ ਸਕਦੇ ਹੋ ਜੀ। ਜ਼ਰੂਰ ਆਇਓ, ਇੱਕ ਵਾਰੀ ਦਰਸ਼ਨ ਜ਼ਰੂਰ ਦਿਓ ਹੈ ਨਾ।
ਆ ਕੇ ਤੁਸੀਂ ਜਿਹੜਾ ਹੈਗਾ ਸਾਡੇ ਰੇਟ ਵਗੈਰਾ, ਕੱਪੜਾ ਆ ਕੇ ਚੈੱਕ ਕਰਿਓ। ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਜਿਹੜੀਆਂ ਮਰਜ਼ੀ ਭੈਣਾਂ ਹਨਾ, ਸਾਰੇ ਆਲੇ ਦੁਆਲੇ ਪਿੰਡਾਂ ਤੋਂ, ਕਿਉਂਕਿ ਆਪਣੇ ਕੋਲੇ ਘਰੇ ਵੀ ਕਸਟਮਰ ਬਹੁਤ ਸੀਗਾ। ਹੁਣ ਆਪਾਂ ਨੇ ਧੂਰੀ ਦੇ ਵਿੱਚ ਕਰ ਲਿਆ, ਚਲੋ ਸਾਰਿਆਂ ਨੂੰ ਸੌਖਾ ਹੋ ਗਿਆ। ਜਦੋਂ ਮਰਜ਼ੀ ਤੁਸੀਂ ਸਾਡੇ ਕੋਲ ਕੱਪੜੇ ਖਰੀਦ ਸਕਦੇ ਹੋ। ਆਪਣੇ ਕੋਲੇ ਸਿੰਪਲ ਕਾਟਨ ਦੇ ਪ੍ਰਿੰਟ ਸੂਟ ਵੀ ਹੁੰਦੇ ਆ, ਜਿੱਦਾਂ ਚਾਰ ਕੁ ਸੌ ਤੋਂ ਰੇਂਜ ਸਟਾਰਟ ਹੋ ਜਾਂਦੀ ਹੈ ਨਾ। ਤੁਸੀਂ ਜਿਹੇ ਜਿਹੇ ਮਰਜ਼ੀ ਕੱਪੜੇ ਜਿਹੜੇ ਹੈਗੇ ਸਾਡੇ ਕੋਲੋਂ ਸ਼ੋਪ ਤੇ ਆ ਕੇ ਖਰੀਦ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਜੀ, ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼।